ਸਰ, ਮੇਰਾ ਨਾਮ ਹੈ ਡਾਕਟਰ ਰੰਜਨ ਮਲਹੋਤਰਾ, ਮੈਂ ਪ੍ਰਿੰਸੀਪਲ ਹਾਂ ਉਰੇ ਗਿਆਨ ਸਾਗਰ ਡੈਂਟਲ ਕਾਲਜ 'ਚ ਅਤੇ ਮੇਰੇ ਨਾਲ ਨੇ ਡਾਕਟਰ ਸਿਮਰਜੀਤ ਸਿੰਘ। ਇਹ ਸਾਡੇ over oral and medical radiology ਦਾ ਸਾਡਾ ਡਿਪਾਰਟਮੈਂਟ ਹੁੰਦਾ ਹੈਗਾ, ਇਹ ਉਹਦੇ ਹੈੱਡ ਨੇ। ਅਤੇ ਐਕਚੁਅਲੀ ਕੀ ਹੈ ਕਿ ਵਰਲਡ ਟੋਬੈਕੋ ਡੇ ਜਿਹੜਾ ਹੈਗਾ, ਇਹ ਹਰ ਸਾਲ ਇਕੱਤੀ ਮਈ ਨੂੰ ਮਨਾਇਆ ਜਾਂਦਾ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇਹ ਮਨਾਇਆ ਜਾਂਦਾ, ਪਰ ਇਸ ਵਾਰੀ ਸਾਡੀ ਵੀ ਸਾਡੇ ਜਿਹੜੇ ਉੱਪਰ ਹੈ, ਜਿਹੜੀ ਸਾਡੇ ਇੰਸਟੀਟਿਊਸ਼ਨ ਦੀ ਜਿਹੜੀ ਸਾਡੀ ਦੇਖਭਾਲ ਕਰਦੀ, ਸਾਡੇ ਸਟੈਂਡਰਡ ਦੇਖਦੀ ਡੈਂਟਲ ਕਾਉਂਸਲ ਆਫ ਇੰਡੀਆ, ਅਤੇ ਉਹਨਾਂ ਨੇ ਵੀ ਇਸ ਵਾਰ ਕਿਹਾ ਕਿ ਤੁਸੀਂ ਇਸ ਨੂੰ, ਕਿਉਂਕਿ ਤੰਬਾਕੂ ਦਾ ਜਿਹੜਾ ਸੇਵਨ ਹੈਗਾ ਬਹੁਤ ਹੀ ਜਾਨਲੇਵਾ ਬਿਮਾਰੀ ਹੈ, ਵੀ ਤੁਸੀਂ ਇਸ ਨੂੰ ਕੁਛ ਦਿਨਾਂ ਲਈ ਸੈਲੀਬ੍ਰੇਟ ਕਰੋ। ਤਾਂ ਉਹਨਾਂ ਨੇ ਸਾਨੂੰ ਪੰਦਰਾਂ ਦਿਨ ਦਿੱਤੇ ਨੇ, ਵੀਹ ਮਈ ਤੋਂ ਲੈ ਕੇ ਪੰਜ ਜੂਨ ਦੋ ਹਜ਼ਾਰ ਪੱਚੀ ਤੱਕ ਇਹਨੂੰ ਦਿੱਤੇ ਨੇ ਕਿ ਇਸ ਦੇ ਵਿੱਚ ਤੁਸੀਂ ਬਾਰ-ਬਾਰ ਕੁਝ ਨਾ ਕੁਝ ਐਸੇ ਐਸੇ ਕਾਰਜਕ੍ਰਮ ਕਰੋ, ਐਸੇ ਐਸੇ ਜਾਂ ਸਕੂਲਾਂ 'ਚ ਜਾਓ, ਕਿਤੇ ਕੈਂਪ ਲਗਾਓ, ਜੋ ਵੀ ਲਗਾਓ, ਜਿਸ ਦੇ ਨਾਲ ਕਿ ਆਪਾਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਜਿਹੜਾ ਵੀ ਤੰਬਾਕੂ ਦਾ ਸੇਵਨ ਹੈ ਸਾਡੇ ਲਈ ਕਿੰਨਾ ਹਾਨੀਕਾਰਕ ਹੈ ਅਤੇ ਇਸ ਦੀ ਸਾਨੂੰ ਵਰਤੋਂ ਨਹੀਂ ਕਰਨੀ ਚਾਹੀਦੀ। ਅਤੇ ਅੱਜ ਇਸ ਇਕੱਤੀ ਮਈ ਹੈਗਾ, ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਅੱਜ ਵੀ ਅਸੀਂ ਡੈਂਟਲ ਕਾਲਜ, ਗਿਆਨ ਸਾਗਰ ਡੈਂਟਲ ਕਾਲਜ ਦੇ ਵਿੱਚ ਅਸੀਂ ਇਹ ਮਨਾਇਆ ਹੈ। ਇਹਦੇ 'ਚ ਅਸੀਂ ਇੱਕ ਤਾਂ ਹੈ, ਅਸੀਂ ਜਿਹੜੇ ਵੀ ਸਾਡੇ ਹੈਲਥ ਵਰਕਰ ਨੇ ਉਹਨਾਂ ਦੇ ਨਾਲ ਅਸੀਂ ਸਾਰਿਆਂ ਨੇ ਸਹੁੰ ਚੱਕੀ ਹੈ ਕਿ ਅਸੀਂ ਆਪਣੇ ਆਪਣੇ ਸਾਡੇ ਨਾਲ ਜਿਹੜਾ ਜਿਹੜਾ ਵੀ ਸਾਡੇ ਨਾਲ ਕੰਟੈਕਟ 'ਚ ਆਉਂਦਾ, ਅਸੀਂ ਉਸ ਨੂੰ ਪ੍ਰੇਰਿਤ ਕਰਾਂਗੇ ਕਿ ਉਹ ਤੰਬਾਕੂ ਦੀ ਆਪਣੀ ਵਰਤੋਂ ਨਾ ਕਰਨ, ਤਾਂ ਕਿ ਉਹ ਆਪਣਾ ਸੁਖੀ ਅਤੇ ਸੁਚੱਜਾ ਜੀਵਨ ਆਪਣਾ ਬਤੀਤ ਕਰ ਸਕਣ। ਅਤੇ ਦੂਜਾ ਅਸੀਂ ਉਰੇ ਅਸੀਂ ਇਸ ਨੂੰ ਕਹਿੰਦੇ ਹਾਂ, ਅਸੀਂ ਵਾਕਾਥੋਨ ਕਹਿੰਦੇ ਹਾਂ। ਅਸੀਂ ਇੱਕ ਰੈਲੀ ਕੱਢੀ ਹੈ ਜਿਸ ਬੱਚਿਆਂ ਨੇ ਅਤੇ ਹੈਲਥ ਵਰਕਰਸ ਨੇ ਲੈ ਕੇ ਬੈਨਰ ਦੇ ਲੈ ਕੇ ਕੈਂਪਸ ਦੇ ਵਿੱਚ ਅਸੀਂ ਰਾਊਂਡ ਲਗਾਇਆ ਹੈ, ਤਾਂ ਕਿ ਜਿਹੜਾ ਵੀ ਹੈ ਇਸੀ ਨੂੰ ਪ੍ਰੇਰਿਤ ਕਰਦੇ ਹੋਏ ਕਿ ਅਸੀਂ ਤੰਬਾਕੂ ਦਾ ਸੇਵਨ ਕਿਸੇ ਵੀ ਫਾਰਮ 'ਚ ਹੈਗਾ, ਚਾਹੇ ਬੀੜੀ ਹੈ, ਚਾਹੇ ਗੁਟਕਾ ਹੈ, ਜੋ ਵੀ ਹੈ, ਅਸੀਂ ਉਸਦਾ ਸੇਵਨ ਸਾਨੂੰ ਨਹੀਂ ਕਰਨਾ ਚਾਹੀਦਾ।
ਤੇ ਸਰ, ਇਸ ਤੋਂ ਇਲਾਵਾ ਜਿੱਦਾਂ ਪੰਦਰਾਂ ਤੋਂ ਲੈ ਕੇ ਪੰਦਰਾਂ ਜੂਨ ਤੋਂ ਲੈ ਕੇ ਪੰਜ ਮਈ ਤੱਕ ਪ੍ਰੋਗਰਾਮ ਇੱਥੇ ਹੋਇਆ, ਤਾਂ ਕਿੱਥੇ ਕਿੱਥੇ ਅੱਗੇ ਦੇ ਪ੍ਰੋਗਰਾਮ ਹੋਏ ਆ ਤੇ ਕਿੱਥੇ ਪਹਿਲੇ ਅਵੇਅਰਨੈਸ ਕੈਂਪ ਕੀਤੇ ਸੀ?
ਨਹੀਂ, ਅਸੀਂ ਇੱਕ ਸਕੂਲ ਦੇ ਵਿੱਚ ਵੀ ਕੈਂਪ ਲਗਾਏ ਨੇ, ਇੱਕ ਨਹੀਂ ਸ਼ਾਇਦ ਦੋ 'ਚ ਲਗਾਏ ਨੇ ਅਤੇ ਇੱਕ ਦੀ ਫੈਕਟਰੀ। ਇਸ ਦੇ ਬਾਰੇ ਮੈਂ ਸ਼ਾਇਦ ਪੂਰੀ ਜਾਣਕਾਰੀ ਡਾਕਟਰ ਸਿਮਰਜੀਤ ਸਿੰਘ ਤੁਹਾਨੂੰ ਦੇ ਪਾਉਣਗੇ ਓਰਲ ਮੈਡੀਸਨ ਦੀ।
ਤੇ ਅੱਗੇ ਵਾਸਤੇ ਕੀ ਪਲਾਨ ਹੈ ਸਰ, ਜਿੱਦਾਂ ਚਾਰ ਪੰਜ ਦਿਨਾਂ 'ਚ ਪਏ ਨੇ?
ਇਹਨਾਂ ਨੇ ਚਾਰ ਪੰਜ ਦਿਨ ਪਏ ਨੇ, ਫਿਰ ਵੀ ਅਸੀਂ ਹੁਣ ਉਹ ਅਸੀਂ ਆਪਣਾ ਬ੍ਰੈਥ ਐਨਾਲਾਈਜ਼ਰ ਹੈਗਾ, ਜਿਹਦੇ ਨਾਲ ਵੀ ਡਿਜੀਟਲ ਮੋਨੀਟਰਿੰਗ ਹੁੰਦੀ ਹੈ ਕਿ ਉਹਨਾਂ ਦਾ ਐਨਾਲਾਈਜ਼ ਕਰਦੇ ਹੈ ਕਿ ਜਿਹੜਾ ਹੈ। ਅਤੇ ਬਾਕੀ ਇੱਕ ਦੋ ਕੈਂਪ ਵੀ ਸਾਡੇ ਔਨਲਾਈਨ ਪਏ ਨੇ ਸਕੂਲਾਂ ਦੇ ਵਿੱਚ, ਜਿਹੜੇ ਅਸੀਂ ਲਗਾਉਣੇ ਨੇ ਤਾਂ ਕਿ ਅਸੀਂ ਇਸ ਨੂੰ ਕਰ ਸਕੀਏ।
ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਤੰਬਾਕੂ ਦਾ ਸੇਵਨ ਕਰਦੇ ਆ,
ਉਹਨਾਂ ਵਾਸਤੇ ਕੀ ਮੈਸੇਜ ਹੈ?
ਕੀ ਮੈਸੇਜ?
ਉਹਨਾਂ ਵਾਸਤੇ ਤਾਂ ਸਿਰਫ ਇੱਕੋ ਹੀ ਮੈਸੇਜ ਹੈ ਕਿ ਭਾਈ ਆਪਾਂ ਜਿਹੜਾ ਹੈ, ਚਾਹੇ ਸਿਗਰਟ ਹੈ, ਚਾਹੇ ਤੰਬਾਕੂ ਹੈ, ਆਪਾਂ ਜਿਸ ਚੀਜ਼ ਵੀ ਸੇਵਨ ਕਰਦੇ ਹਾਂ, ਇਹ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਲੈਣ ਤੋਂ ਪਹਿਲਾਂ ਆਪਾਂ ਵੀ ਕਹਿੰਦੇ ਕਿ ਪੜ੍ਹ ਕੇ ਲਈਏ, ਕੋਈ ਵੀ ਚੀਜ਼ ਹੈ, ਚਾਹੇ ਮਿੱਠੀ ਹੈ, ਚਾਹੇ ਖਾਣ ਦੀ ਚੀਜ਼ ਹੈ, ਅਸੀਂ ਉਸਦੇ ਉੱਪਰ ਲੇਬਲ 'ਤੇ ਪੜ੍ਹ ਕੇ ਦੇਖਦੇ ਹਾਂ ਇਸ ਵਿੱਚ ਕੀ ਕੀ ਹੈਗਾ।
ਹੂੰ।
ਆਪਾਂ ਜੇ ਧਿਆਨ ਨਾਲ ਦੇਖੀਏ ਤਾਂ ਸਿਗਰਟ ਦੀਆਂ ਡੱਬੀਆਂ 'ਤੇ, ਬੀੜੀ ਦੀ ਡੱਬੀ 'ਤੇ ਜਾਂ ਤੰਬਾਕੂ 'ਤੇ ਵੀ ਉਸ 'ਤੇ ਲਿਖਿਆ ਹੁੰਦਾ ਕਿ ਇਹ ਜਾਨਲੇਵਾ ਹੈ, consumption of tobacco is injurious to health. ਤਾਂ ਸਾਨੂੰ ਥੋੜ੍ਹਾ ਜਿਹਾ ਪਤਾ ਹੁੰਦੇ ਹੋਏ ਵੀ ਅਸੀਂ ਕਈ ਵਾਰ ਇਹ ਚੀਜ਼ਾਂ 'ਚ ਪੈ ਜਾਂਦੇ ਹਾਂ, ਤਾਂ ਸਾਨੂੰ ਨਸ਼ੇ ਦੀ ਇਹ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ।